ਗੱਥਲ ਸਟੇਟ ਹਾਈਵੇ ਤੇ ਪੀਆਰਟੀਸੀ ਦੀ ਬੱਸ ਦੇ ਟਿਪਰ ਨਾਲ ਭਿਆਨਕ ਟੱਕਰ ਹੋ ਗਈ ਜਿਸ ਨਾਲ ਬੱਸ ਕੰਡਕਟਰ ਦੇ ਗੰਭੀਰ ਜ਼ਖਮੀ ਹੋਣ ਸਮੇਤ ਕਈ ਹੋਰ ਨਸਵਾਰੀਆਂ ਦੇ ਵੀ ਸੱਟਾਂ ਲੱਗੀਆਂ ਜ਼ਖਮੀਆਂ ਨੂੰ ਸਰਕਾਰੀ ਰਜਿੰਦਰਾ ਹਸਪਤਾਲ ਵਿਖੇ ਪਰਦੀ ਕਰਵਾਇਆ ਗਿਆ ਜਾਣਕਾਰੀ ਅਨੁਸਾਰ ਪੀਆਰਟੀਸੀ ਦੀ ਬੱਸ ਨੰਬਰ ਪੀਵੀ11 ਸੀਐਫ0829 ਜੋ ਕਿ ਪਟਿਆਲਾ ਤੋਂ ਚਿਕਾ ਜਾ ਰਹੀ ਸੀ ਅਤੇ ਜੋੜੀਆਂ ਸੜਕਾਂ ਨੇੜੇ ਬੱਸ ਦੇ ਅੱਗੇ ਜਾ ਰੇ ਟਿਪਰ ਨਾਲ ਟਕਰਾ ਗਈ ਜਿਸ ਨਾਲ ਡਰਾਈਵਰ ਦੇ ਮਾਮੂਲੀ ਸੱਟਾਂ ਲੱਗੀਆਂ ਪਰੰਤੂ ਨਾਲ ਬੈਠਾ ਕੰਡਕਟਰ ਸਤਨਾਮ ਸਿੰਘ ਗੰਭੀਰ ਜ਼ਖਮੀ ਹੋ ਗਿਆ ਪੜਾ ਤੇ ਅੱਜ ਜਿਹੜਾ ਹਾਦਸਾ ਹੋਇਆ ਉਹਦੇ ਬਾਰੇ ਦੱਸਣੀ ਆ। ਲੇਕਿਨ ਮੇਰਾ ਨਾਮ ਜਸਦੀਪ ਸਿੰਘ ਆ ਜੀ। ਮੈਂ ਕੰਟਰੈਕਟ ਵਰਕਰ ਯੂਨੀਅਨ ਦਾ ਪਟਿਆਲਾ ਦਾ ਸੈੱਟਰੀ ਆ। ਤੇ ਸਾਰੇ ਸਵੇਰੇ 6:37 ਵਜੇ ਦਾ 7:20 ਤੇ ਇਹ ਹਾਦਸਾ ਹੋਇਆ। ਬਸ ਪਟਿਆਲੇ ਤੋਂ ਠੀਕੇ ਨੂੰ ਜਾ ਰਹੀ ਸੀ ਤੇ ਜੋੜੀਆਂ ਸੜਕਾਂ ਤੋਂ 200 ਮੀਟਰ ਦੇ ਦੂਰੀ ਤੇ ਕੋਈ ਮਿੱਟੀ ਵਾਲਾ ਟਿੱਪਰ ਸ਼ਾਇਦ ਖੜਾ ਸੀਗਾ ਸੜਕ ਦੇ ਟੂਰ ਨਾ ਰੇਤੇ ਸੀ ਕਿ ਕਿ ਵਿਚਾਲੇ ਸੀ ਉਹਦੇ ਬਾਰੇ ਪਤਾ ਨਹੀਂ ਕਿਉਂਕਿ ਅਸੀਂ ਮੌਕੇ ਤੇ ਮੌਜੂਦ ਨਹੀਂ ਸੀਗੇ ਤੇ ਉਹਦੇ ਨਾਲ ਟੱਕਰ ਹੋਈ ਆ ਉਹ ਹਜੇ ਅਨਕੁਐਰੀ ਦਾ ਵਿਸ਼ਾ ਆ ਵੀ ਉਹ ਕਿ ਉਹ ਕੀ ਕਿਉਂ ਘਟਨਾ ਵਾਪਰੀਆ ਕੀ ਕਾਰਨ ਆ ਤੇ ਉਹਦੇ ਬਾਰੇ ਸਾਡੇ ਜਿਹੜੇ ਸਾਡੇ ਅਫਸਰ ਆ ਉਹ ਵੀ ਅੱਜ ਅੱਜ ਤੱਕ ਰਹੇ ਆ ਵੀ ਕੀ ਕੰਮ ਕੀ ਕਿੰਨੀ ਘਟਨਾ ਹੋਈ ਤੇ ਦੂਸਰਾ ਸਾਰਿਆਂ ਤੋਂ ਵਧੀਆ ਪਹਿਲ ਤੇ ਜਿਹੜਾ ਉਹ ਇਹੀ ਆ ਵੀ ਜਿਹੜਾ ਸਵਾਲੀਆਂ ਦੇ ਸੱਤਾਂ ਲੱਗੀਆਂ ਹੋਣੀਆਂ ਜਾਂ ਡਰਾਈਵਰ ਕਨੈਕਟਰ جتਨੀ ਆ ਉਹਨਾਂ ਦੀ ਸੇਤਜਾਦੀ ਜਿਹੜੀ ਆ ਉਹ ਪੈਲਦੇ ਆਧਾਰ ਤੇ ਆ ਸਾਨੂੰ ਤੇ ਬਾਕੀ ਦੀ ਵੀ ਥੋੜੇ ਟਾਈਮ ਕੀ ਆਉਣ ਵਾਲੇ ਚੱਲੀਆਂ ਸਵਾਰੀਆਂ ਬੱਸ ਵਿੱਚ ਮਲੂਸਾ ਸਵਾਰੀਆਂ 20 ਕੁ ਸਵਾਰੀਆਂ ਸੀਗੀਆਂ ਜੀ ਉਸ ਟਾਈਮ ਤੇ ਦੇਖੋ 15 ਕੁ ਸਵਾਰੀਆਂ ਮੇਰੇ ਖਾਲੇ ਇੱਥੇ ਦਾਖਲ ਆ ਗਈਆਂ ਹਾਂ ਕਿ ਕਿਥੋਂ ਦੀ ਕਿਥੇ ਜਾਣੀ ਸੀ ਬੱਸ ਨੇ ਬੱਸ ਪਟਿਆਲੇ ਤੋਂ ਠੀਕੇ ਜਾ ਰਹੀ ਸੀ ਤੇ ਕੀ ਗੱਲ ਹਸਨ ਦਾ ਕੋਈ ਕਾਰਨ ਤਾਂ ਪਤਾ ਨਹੀਂ ਲੱਗਿਆ ਕੋਈ ਵੀ ਕਾਰਨ ਨਹੀਂ ਹੋ ਸਕਿਆ ਸਾਡੇ ਸਾਰੇ ਅਕਸਰਾ ਜੋ ਸਾਡੇ ਵਰਕਸ਼ਾਪ ਦੇ ਮੈਨੇਜਰ ਆ ਉਹ ਲੱਗੇ ਹੋਏ ਐਸਬੀ ਉੱਤੇ ਜਾਂਚ ਵੀ ਕਰ ਰਹੇ ਆ ਵੀ ਇਹ ਕਾਰਨ ਕੀ ਹੋਇਆ ਲੇਕਿਨ ਪਰਿਵਾਰ ਦਾ ਇਲਜ਼ਾਮ ਹੈ ਕਿ ਸਰਕਾਰ ਵੱਲੋਂ ਇਹਨਾਂ ਦੇ ਕੋਲ ਜ਼ਿਆਦਾ ਡਿਊਟੀ ਲਈ ਜਾਂਦੀ ਹੈ ਇਸ ਕਾਰਨ ਹਾਦਸਾ ਹੋਇਆ ਨਹੀਂ ਜੀ ਉਹਦੇ ਬਾਰੇ ਉਹ ਜੇ ਕੋਈ ਇਦਾਂ ਦੀ ਗੱਲ ਹੋ ਗਈ ਉਹ ਵੀ ਕਲੀਅਰ ਹੋ ਜੂਗੀ ਜੀ ਸਾਰਾ ਕੁਝ ਸਾਹਮਣੇ ਆ ਜਾਊਗਾ ਕੋਈ ਜਾਨੀ ਮਾਰੀ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਹਜੇ ਜਾਨੀ ਨੁਕਸਾਨ ਕੋਈ ਨਹੀਂ ਹੈਗਾ ਸੱਤਾ ਜ਼ਰੂਰ ਹੈ ਸਾਰਿਆਂ ਦੀ ਤੇ ਉਹ ਉਹਦੇ ਬਾਰੇ ਜੋ ਵੀ ਆ ਹਾਲਾਤ ਚੱਲ ਰਿਹਾ ਮੈਂ ਬੰਦ ਕਰੀਏ ਕ ਲੈ ਗਿਆ ਅੱਧਾ ਘੰਟਾ ਲੱਗਿਆ ਉਹਨਾਂ ਦੀ ਕੰਡੀਸ਼ਨ ਦਾ ਕੀ ਕਹਿੰਦੇ ਡਾਕਟਰ ਨੇ ਉਹ ਉਹਨਾਂ ਦੀ ਰਿਪੋਰਟ ਆ ਰਹੀ ਆ ਤੇ ਰਿਪੋਰਟ ਆਉਣ ਤੋਂ ਬਾਅਦ ਅੱਧੇ ਇੱਕ ਘੰਟੇ 'ਚ ਹੀ ਰਿਪੋਰਟ ਆ ਜੂਗੀ ਵੈਸੇ ਉਹ ਹਮ ਨਾਰਮਲ ਆ ਹਜੇ ਆਕਸੀਜਨ ਲਾਈ ਹੋਈ ਹੈ ਪਰ ਠੀਕ ਆ ਉਹ ਮਤਲਬ ਫਿਕਰ ਵਾਲੀ ਨਹੀਂ ਗੱਲ ਹੈਗੀ ਪੱਕੀ ਉਹਨਾਂ ਦੇ ਸਿਰ ਦੀ ਰਿਪੋਰਟ ਆ ਜਾਂਦੀ ਹੈ ਫਿਰ ਉਹ ਉਹ ਕਲੀਅਰ ਉਹ ਟਿੱਪਰ ਵਾਲਾ ਜੀ ਉਹਨਾਂ ਕੋਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਨਾ ਕਿ ਟਿੱਪਰ ਖੜਾ ਸੀ ਨਹੀਂ ਜੀ ਹਜੇ ਉੱਥੇ ਗਏ ਨਹੀਂ ਅਸੀਂ ਅਸੀਂ ਇੱਧਰ ਹੀ ਆ ਗਏ ਸੀ ਉਹ ਸਾਡੇ ਜਿਹੜੇ ਵਰਕਸ਼ਾਪ ਵਾਲੇ ਆ ਉਹ ਉੱਥੇ ਜ਼ਰੂਰ ਉਹਦੀ ਚੈਕਿੰਗ ਕਰ ਰਹੇ ਆ ਵੀ ਕੀ ਕਾਰਨ ਹੋਇਆ ਉਹ ਟਿੱਪਰ ਕਿਉਂ ਖੜਾ ਸੀਗਾ ਕੀ ਉਹ ਦਾ ਸੜਕ ਤੇ ਮਤਲਬ ਵਿਚਾਲੇ ਕਾਹ ਤੋਂ ਕੇਜ ਕੇਜ ਕਾਰਨ ਖੜਾ ਸੀ ਜੀ ਜਿੰਦਰਾ ਅਧਿਕਾਰਤ ਕਾਨੂੰਨ ਦੀ ਮਾਮਲਾ ਕੀ ਹੈ ਤੇ ਕੌਣ-ਕੌਣ ਹੈ ਸਰ ਮੈਂ ਮੇਰਾ ਭਰਾ ਹੈ ਮੇਰੀ ਭਾਬੀ ਹੈ ਤੇ ਬਸ ਮੈਂ ਜਾ ਰਹੇ ਤੇ ਯਹਾਂ ਸੇ ਪਟਿਆਲੇ ਸੇ ठीक है हमको पता गया आठ बजे फिर भी एक्सीडेंट हो गया इतने एम्बुलेंस इनको एमरजेंसी ले आई आगे देखे सर ये दोनों बिल्कुल डेड की हालत सिर पर सिर फट गया बाबी की लात टूट गई उसका भी गया है सीरियसली सर खास का पता लगा कि

ਉਸ ਕੋ ਬਾਅਦ ਥੋੜਾ ਪਤਾ ਲੱਗੇਗਾ ਬਾਅਦ ਵਿੱਚ ਇਹ ਕੋਣ ਐਡਵਰਟਾਈਜ਼ ਕੀਤਾ ਨਾ ਮੇਰੇ ਬਰਾਦਰ ਨੇ ਜੀ ਨਾਸਲੇ ਦੇ ਕਿ ਸਿੰਦਰ ਸਿੰਘ ਕਿੱਦਾਂ ਤੁਹਾਨੂੰ ਜਾਣਕਾਰੀ ਨਹੀਂ ਮਿਲੀ ਹਾਦਸੇ ਦਾ ਸਾਨੂੰ ਕੁਝ ਨਹੀਂ ਪਤਾ ਲਾਈ ਸਾਨੂੰ ਦਾ ਡਰਾਈਵਰ ਨੇ ਫੋਨ ਕੀਤਾ ਜੀ ਕਿ ਇਹ ਉਹਦੇ ਰਿਸਕਡਰ ਹੈ ਐਕਸੀਡੈਂਟ ਹੋ ਗਿਆ ਤੇ ਸਾਨੂੰ 8 ਵਜੇ ਲੱਗਦਾ ਇਹਨਾਂ ਨੇ ਵਿਚਾਰੇ ਬਰਾਦਰਾਂ ਨੇ ਸਾਡੇ ਨੇ ਮੁਲਾਜ਼ਮਾਂ ਨੇ ਸਾਰਿਆਂ ਨੇ ਇਹਨਾਂ ਨੂੰ ਛੁੱਟਿਆ ਸਾਨੂੰ ਕੁਝ ਨਹੀਂ ਪਤਾ ਜੀ ਇਹਨਾਂ ਨੇ ਸਾਹਮਣੇ ਆ ਕੇ ਐਕਸੀਡੈਂਟ ਹੋਇਆ ਕੀ ਉਹ ਆ ਜੀ ਇਹਨਾਂ ਨੂੰ ਰੈਸ ਨਹੀਂ ਮਿਲਦੀ ਜਿਆਦਾ ਦੇ ਰੇਵੀ ਡਿਊਟੀ ਕਰਨੇ ਰਾਤ ਨੂੰ ਵੀ ਸਵੇਰੇ ਹੋਣ ਮੇਰਾ ਭਰਾਸਾ ਨੂੰ ਤਾਂ ਪਤਾ ਜੀ ਕਿਵੇਂ ਡਿਊਟੀ ਕਰ ਰਹੇ ਨੇ ਸ਼ਾਮ ਨੂੰ 11 ਵਜੇ ਘਰ ਜਾਂਦੇ ਨਹੀਂ ਸਵੇਰੇ 3 ਵਜੇ ਉੱਠ ਕੇ ਉਹਨਾਂ ਨੇ ਫੇਰ ਚੱਲਣਾ ਨਹੀਂ ਫੇਰ ਵਸ ਕੀ ਕੰਮ ਕਰਦੇ ਸੀ ਡਰਾਈਵਰ ਸੀ ਜਾਂ ਕੰਡਕਟਰ ਸੀ ਕੰਡਕਟਰ ਕਹਿੰਦੇ ਕੰਡਕਟਰ ਵੀ ਉਨੀ ਹੁੰਦੀ ਸੀ ਵੀ ਥੋੜਾ ਕਹਿਣ ਦਾ ਮਤਲਬ ਵੀ ਡਿਊਟੀ ਜ਼ਿਆਦਾ ਲੈਤੀ ਜਾਂਦੀ ਹੈ ਸਰਕਾਰ ਵੱਲੋਂ ਹਾਂ ਜੀ ਸਰਕਾਰ ਵੱਲ ਜ਼ਿਆਦੀ ਲਈ ਜਾਂਦੀ ਜਦ ਉਹਨਾਂ ਨੂੰ ਰੈਸਟੇ ਨਹੀਂ ਮਿਲਦੀ ਜੀ ਅਰੇ ਬੱਸ ਕਿੱਥੋਂ ਦੀ ਆਈ ਸੀ ਕਿੱਥੇ ਜਾਣਾ ਸੀ ਇਹ ਪਾਤੜਾ ਤੋਂ ਚੱਲੀ ਸੀ ਜੀ ਇਹ ਗੂਲੇ ਚਿਕਨ ਜਾ ਕੇ ਪਟਿਆਲੇ ਨੂੰ ਆਉਂਦੀ ਸੀ ਲੋਕਾਂ ਨੂੰ ਹੁਣ ਕੰਡੀਸ਼ਨ ਕਿਦਾਂ ਜੀ ਉਹਨਾਂ ਦੀ? ਬਹੁਤ ਖਰਾਬ ਹੈ ਜੀ। ਸਾਨੂੰ ਦੇਖ ਰਿਹਾ ਬਹੁਤ ਘਬਰਾ ਗਈ ਸੀ। ਦੇਖਿਆ ਜੀ ਤੁਸੀਂ। ਡਾਕਟਰ ਦਾ ਕੀ ਕਹਿਣਾ ਹੈ? ਸਰ ਡਾਕਟਰ ਤਾਂ ਕਹਿੰਦੇ ਉਹ ਠੀਕ ਹੋ ਜੂਗਾ। ਹੁਣ ਦੇਖੋ ਜੀ ਪ੍ਰਮਾਤਮਾ ਦਾ। 60 ਕਿੱਥੇ ਲੱਗੀ ਉਹਨਾਂ ਦੇ? 60 ਗੋਡੇ ਤੇ ਵੀ ਜੇ ਉਹਨਾਂ ਦੇ ਸਿਰ ਤੇ ਵੀ ਸਾਰੀਆਂ ਆਪਾਂ ਸੇ ਠੀਕ ਹੈ ਜੀ। ਪਟਿਆਲਾ ਡੀਪੋ ਤੋਂ ਜੀ ਪੀਆਰਟੀਸੀ ਪਨ ਬਸ ਕੰਟਰੈਕਟਰ ਵਰਕਰ ਜੂਨੀਅਰ 2511 ਦਾ ਮੀਤ ਪ੍ਰਧਾਨ ਆ ਜੀ। ਅੱਜ ਕੀ ਜਿਹੜਾ ਹੋਇਆ ਹੈਗਾ ਜਿਹੜਾ ਹਾਸਾਵਾਜ ਕੀ ਹੋਇਆ? ਦੇਖੋ ਜੀ ਹਾਸਾ ਇਹ ਸਵੇਰੇ ਸਾਡੀ ਗੱਡੀ 5:00 ਵਜੇ ਚੱਲੀ ਸੀਗੀ ਪਤਨਾ ਤੋਂ ਇੰਨੇ 7 ਵਜੇ ਆਪਣਾ ਚੀਕੇ ਦਾ ਢੇਡਾ ਲਾਣ ਵਾਸਤੇ ਜਾਣਾ ਸੀਗਾ ਤੇ ਉਹ ਰਾਜ ਜੋੜੀਆਂ ਕੋਲ ਜਾਂਦੇ ਚੀਕਾ ਉੱਥੇ ਜਿਹੜੀ ਹਸਤਾਕ੍ਰਸਤ ਹੋ ਗਈ ਗੱਡੀ ਸਾਡੀ ਤੇ ਜਿਹਦੇ ਵਿੱਚ ਥਵਾਰੀਆਂ ਨੂੰ ਕਾਫੀ ਸੱਟਾਂ ਤੇ ਕਨੈਕਟਰ ਡਰਾਈਵਰ ਨੂੰ ਜਿਹੜੀਆਂ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ ਕਾਹਦੇ ਚ ਲੱਗੀ ਗੱਡੀ ਜੀ ਇਹ ਜੀ ਟਿੱਪਰ ਜੀ ਸੜਕ ਤੇ ਖੜਿਆ ਹੋਇਆ ਜੀ ਹੂੰ ਤੇ ਉਹ ਅਧਿਕਾਰ ਹੀ ਖੜਿਆ ਸੀਗਾ ਟਿੱਪਾ ਸੜਕ ਦੇ ਤੇ ਉਹਦੇ ਕਰਕੇ ਵੀ ਜਿਆਦਾ ਐਕਸੀਡੈਂਟ ਦਾ ਕਾਰਨ ਬਣਿਆ ਉਹ ਜੇ ਦੇਖੋ ਜੀ ਜਿਹੜੀਆਂ ਸਾਡੀਆਂ ਬੱਸਾਂ ਨੇ ਬੱਸਾਂ ਦੀ ਗਿਣਤੀ ਘੱਟ ਹੋਣ ਕਰਕੇ ਜਿਹੜਾ ਜਿਹੜਾ ਡਰਾਈਵਰ ਹੈ ਉਹਨੂੰ ਦਿਨ ਰਾਤ ਉਹ ਜਿਹੜੇ ਗੇੜੇ ਜਿਆਦਾ ਹੀ ਲਵਾਏ ਜਾਂਦੇ ਆ ਕਦੀ ਕਿਲੋਮੀਟਰ ਜਿਹੜੇ ਆਪਣੇ ਤਹਿ ਕਿਲੋਮੀਟਰ ਕੀਤੇ ਆ ਉਹ ਤੋਂ ਜਿਆਦਾ ਕਿਲੋਮੀਟਰ ਕਰਵਾ ਕੇ ਤੇ ਜਿਹੜਾ ਉਹ ਬੱਸਾਂ ਦਾ ਜਿਹੜੀ ਆਪਾਂ ਨੂੰ ਸਵਾਰੀਆਂ ਨੂੰ ਜਿਹੜਾ ਆਪਣੇ ਇਹਦੇ ਪਹੁੰਚਾਇਆ ਜਾਂਦਾ ਹੈ ਕਿਉਂਕਿ ਬੱਸਾਂ ਦੀ ਜਿਹੜੀ ਕਮੀ ਹੈ ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਮੰਗ ਵੀ ਕਰ ਰਹੇ ਹਾਂ ਵੀ ਜਿਹੜੀਆਂ ਬੱਸਾਂ ਨੇ ਬੱਸਾਂ ਦੀ ਗਿਣਤੀ ਵਧਾਈ ਜਾਏ ਤੇ ਜਿਹੜੀਆਂ ਆਪਾਂ ਇਹ ਘਟਨਾ ਹੋਣ ਤੋਂ ਆਪਾਂ ਬਚਾ ਸਕੀਏ ਕਿ ਜਿਹਦੇ ਕਰਕੇ ਡਰਾਈਵਰ ਤੇ ਗੱਲਬਾਤ ਕੀਤੀ ਹੈ ਕਿ ਕਿਉਂਕਿ ਡਰਾਈਵਰ ਸਾਹਿਬ ਨੇ ਦੱਸਿਆ ਵੀ ਕਿਤੇ ਮੇਰੇ ਨੂੰ ਨੀਂਦ ਦਾ ਕਾਰਨ ਸੀਗਾ ਜਿਹਦੇ ਵਿੱਚ ਇਹਦੇ ਕਰਕੇ ਜਿਹੜਾ ਐਕਸੀਡੈਂਟ ਦਾ ਕਾਰਨ ਬਣਿਆ ਕਹਿ ਸਕਦੇ ਵੀ ਮਤਲਬ ਜਿਹੜਾ ਹੈਗਾ ਕੰਮ ਜ਼ਿਆਦਾ ਲਿਆ ਜਾਂਦਾ ਜਿਹਦੇ ਕਰਕੇ ਨੀਂਦ ਬਿਲਕੁਲ ਜੀ ਬਿਲਕੁਲ ਅਸੀਂ ਲੰਬੇ ਸਮੇਂ ਤੋਂ ਇਹ ਮੰਗ ਕਰ ਰਹੇ ਹਾਂ ਵੀ ਜਿਹੜੀ ਬੱਸਾਂ ਦੀ ਗਿਣਤੀ ਹੈ ਸਾਡੇ ਵਿਭਾਗ ਵਿੱਚ ਬਹੁਤ ਜ਼ਿਆਦਾ ਘੱਟ ਹੈ ਦੇਖੋ ਜੀ ਜਿਹੜੀਆਂ ਛੋਟੀਆਂ ਬੱਸਾਂ ਲੋਕਲ ਬੱਸਾਂ ਵੀ ਚੱਲ ਰਹੀਆਂ ਨੇ ਸਾਡੀਆਂ ਇਹ ਵੀ 400 ਕਿਲੋਮੀਟਰ ਦੇ ਕਰੀਬ ਜਿਹੜੀਆਂ ਘਰ ਰਹੀਆਂ ਨੇ ਜਿਹੜੇ 10 ਕਿਲੋਮੀਟਰ ਤਕਰੀਬਨ ਛੋਟੀਆਂ ਬਸਾਂ ਨੂੰ ਆਪਾਂ ਨੂੰ 200 250 ਕਿਲੋਮੀਟਰ ਕਰਾਣੇ ਚਾਹੀਦੇ ਨੇ ਛੋਟੀਆਂ ਬਸਾਂ ਵੀ ਆਪਣੀਆਂ 400 ਕਿਲੋਮੀਟਰ ਜਿਹੜੀਆਂ ਇਹ ਤੈਅ ਕਰ ਰਹੀਆਂ ਨੇ ਦਿਨ ਦੇ ਕਿਉਂਕਿ ਬਸਾਂ ਦੀ ਘਾਟ ਹੈ ਘਾਟ ਹੋਣ ਕਰਕੇ ਮੈਨੇਜਮੈਂਟ ਵੀ ਕਿਤੇ ਨਾ ਕਿਤੇ ਇਹਨਾਂ ਗੱਲਾਂ ਦਾ ਫਾਇਦਾ ਠਾਰੀਏ ਬਸਾਂ ਨਹੀਂ ਪਾਣ ਪਾਣ ਕਰਕੇ ਵੀ ਜਿਹੜਾ ਜਿਆਦਾ ਇਹ ਹਾਸਿਆ ਦਾ ਕਾਰਨ ਪਾਣੀ ਦਾ ਕਿੰਨੇ ਇੱਕ ਬੰਦੇ ਨੇ ਜ਼ਖਮੀ ਨੇ ਤੇ ਕਿਸ ਹਾਲਾਤ ਚ ਨੇ ਬਿਲਕੁਲ ਜੀ ਸਾਡੇ ਕੋਲ ਅਜੇ ਤੱਕ ਮੈਂ ਉੱਪਰ ਲਗਾਤਾਰ ਰਾਬਤੇ ਜਾਂ 16 17 ਜਿਹੜੇ ਆਪਣੇ ਜਿਹੜੀਆਂ ਸਾਡੇ ਪੈਸੈਂਜਰ ਸਾਨੂੰ ਜਿਹੜੇ ਜ਼ਖਮੀ ਹੋਏ ਆ ਤੇ ਡਰਾਈਵਰ ਕਨੈਕਟਰ ਵੀ ਕਾਫੀ ਜ਼ਿਆਦਾ ਜ਼ਖਮੀ ਹੋਏ ਨੇ ਸਾਡਾ ਕਨੈਕਟਰ ਸਾਹਿਬ ਸੀਗਾ ਉਹਦੀ ਵੀ ਲੱਤ ਤੇ ਸੱਟ ਲੱਗ ਪਈ ਨਿਕਲਣ ਕਰਕੇ ਇੱਕ ਵਾਰ ਲੱਤੋ ਦੀ ਮੁੜ ਗਈ ਲੱਤ ਟੁੱਟ ਗਈ ਫ੍ਰੈਕਚਰ ਹੋ ਗਈ ਉਹਦਾ ਵੀ ਆਪਰੇਸ਼ਨ ਥੀਏਟਰ ਵਿੱਚ ਥੋੜੀ ਦੇਰ ਤੱਕ ਜਿਹੜਾ ਆਪਰੇਸ਼ਨ ਸ਼ਾਇਦ ਡਾਕਟਰ ਸ਼ੁਰੂ ਕਰਨਗੇ